ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ ਦੋਸਤੋ। ਲੈ ਵੀ ਆਪਣਾ ਘਰ ਭਰਤ ਦਾ ਕੰਮ ਚੱਲਦਾ ਜੀ, ਪਰਸੋਂ ਤੋਂ ਚੱਲ ਰਿਹਾ ਗਾ ਤੇ ਅੱਜ ਕੰਪਲੀਟ ਹੋ ਜਾਊਗਾ। ਤੇ ਨਿਉਆਂ ਕਾਫੀ ਡੂੰਘੀਆਂ ਸੀਗੀਆਂ, ਉਹਦੇ ਕਰਕੇ ਟਾਈਮ ਲੱਗ ਗਿਆ। ਤੇ ਕੱਲ੍ਹ ਨੂੰ ਆ ਜਾਣਗੇ ਮਿਸਤਰੀ ਸਾਹਿਬ ਤੇ ਫਿਰ ਪਲੱਥ ਬੀਮ ਲੱਗੂਗਾ ਤੇ ਉਦੋਂ ਬਾਅਦ ਆਪਣੇ ਬਲੌਕ ਆਪਾਂ ਆਰਡਰ ਕਰ ਦਿਆਂਗੇ ਤੇ ਫਿਰ ਬਲੌਕਾਂ ਦੀ ਚਿਣਾਈ ਪਲੱਥ ਬੀਮ ਦੇ ਉੱਪਰ ਸ਼ੁਰੂ ਹੋ ਜਾਣੀ ਆ। ਹੁਣ ਲਾਲ ਇੱਟ ਦਾ ਕੰਮ ਖਤਮ ਹੋ ਗਿਆ, ਹੁਣ ਆਪਾਂ ਲਾਲ ਇੱਟ ਕੋਈ ਵੀ ਨਹੀਂ ਵਰਤਣੀ ਹੈਗੀ ਉੱਪਰ ਇਦੋਂ, ਤਾਂ ਜੋ ਸੋਰਾ ਸਲਾਬ ਉੱਪਰ ਨਾ ਚੜ੍ਹੇ। ਇਦੋਂ ਬਾਅਦ ਹੁਣ ਪਲੱਥ ਬੀਮ ਵੀ ਲਾ ਕੇ ਉਹਦੇ ਉੱਪਰ ਆਪਾਂ ਬਲੌਕ ਹੀ ਸ਼ੁਰੂ ਕਰਨੇ ਨੇਗੇ, ਤਾਂ ਜੋ ਸਲਾਬ ਨਾ ਆਵੇ ਉੱਪਰ। ਪਲੱਥ ਬੀਮ ਥੋੜ੍ਹੇ ਚਾਹੇ ਇੱਕ ਦੋ ਵਿੱਚ ਆ ਜਾਣ ਨਿਉ ਦੇ ਮਿੱਟੀ 'ਚ, ਪਰ ਆਪਾਂ ਉਹ ਵਰਤਣੇ ਨਹੀਂ ਹੈਗੇ ਹੁਣ ਲਾਲ ਇੱਟ, ਬਸ ਥੱਲੇ ਥੱਲੇ ਤੱਕ ਵਰਤਣੀ ਸੀਗੀ। ਤੇ ਇਹ ਵੀ ਆਪਾਂ ਸਿੱਟੇ ਵਾਲੀ ਵਰਤੀ ਆ, ਕਿ ਆਪਾਂ ਤਾਂ ਨਿਉਆਂ ਹੀ ਭਰਨੀਆਂ ਸੀਗੀਆਂ। ਤੇ ਟਰਾਲੀਆਂ ਗਈਆਂ ਹੋਈਆਂ ਨੇ ਭਰਨ, JCB ਵੀ ਚਲੀ ਗਈ ਆ, ਬਾਈ ਆ ਗਿਆ ਸੀਗਾ, ਮਿੱਤਰ ਸੀਗਾ ਥੁੱਲੀਵਾਲ ਤੋਂ, ਉਹਦੀ JCB ਆ। ਤੇ ਫਿਰ ਆ ਇੱਧਰੋਂ ਸਾਰਾ ਰੈਂਪ ਬਣਿਆ ਸੀਗਾ, ਦੋ ਟਰਾਲੀਆਂ ਬੈਕ ਹੀ ਆਉਂਦੀਆਂ ਨੇਗੀਆਂ, ਸਿੱਧੀਆਂ ਲਿਆਂਦੀਆਂ ਨਹੀਂ ਸੀਗੀਆਂ, ਕਿਉਂ ਇੱਥੋਂ ਮੁੜਨ ਦਾ ਔਖਾ ਸੀ। ਹੁਣ ਤਾਂ ਚਲੋ ਘੁੰਮ ਜਾਣਗੀਆਂ, ਕਾਫੀ ਏਰੀਆ ਹੋ ਗਿਆ, ਫਿਰ ਵੀ ਹੁਣ ਬੈਕ ਹੀ ਆਉਣਗੀਆਂ। ਤੇ ਬਸ ਜੁੜੇ ਰਹੋ ਬਲੌਗ ਦੇ ਨਾਲ। ਤੇ ਸਾਰਿਆਂ ਨੂੰ ਬੇਨਤੀ ਆ, ਰਿਕੁਐਸਟ ਆ ਕਿ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰ ਲਿਓ please. Thank you so much. Take care, be happy.